ਏਜੰਟ ਨੇ ਧੋਖਾ ਸਾਡੇ ਨਾਲ ਕੀਤਾ ਆ।
ਨਹੀਂ ਕਿਹਾ ਜੇ ਦੁਬਾਰਾ ਇੱਕ ਨੰਬਰ 'ਚ ਕੋਈ ਤੁਹਾਨੂੰ ਕਵੇ ਕਿ ਜਾਣ ਨੂੰ, ਫਿਰ ਤੁਸੀਂ ਤਿਆਰ ਹੋਵੋਗੇ ਕਿ ਨਹੀਂ? ਤਾਂ ਹੱਥ ਖੜੇ ਕਰਤੇ ਹੋ।
ਅਸੀਂ ਕੋਈ ਏਜੰਟ ਕੋਈ ਚੱਜ ਦਾ ਹੋਊਗਾ ਦੇਖਾਂਗੇ, ਨਹੀਂ ਅਸੀਂ ਗੱਲ ਨਹੀਂ ਕਰਨੀ। ਇੱਧਰ ਹੀ ਕੋਈ ਨਿਆਣੇ ਦਾ ਕਾਰੋਬਾਰ ਜਸਪਾਲ ਦਾ, ਕੋਈ ਦੁਕਾਨ ਦਕੂਨ ਕੋਈ ਕੰਮ ਕਰ ਦੇਣਾ, ਇੱਧਰ ਹੀ ਕਰ- ਕਰੂਗਾ ਰੋਟੀ।
ਇਰਾਨ ਪੁਲਿਸ ਦੇ ਵੱਲੋਂ ਪਾਕਿਸਤਾਨੀ ਡੋਂਕਰਸ ਦੇ ਹੱਥੋਂ ਤਿੰਨ ਪੰਜਾਬੀ ਮੁੰਡਿਆਂ ਨੂੰ ਛੁਡਵਾਇਆ ਗਿਆ। ਤਾਂ ਦੱਸ ਦਈਏ ਕਿ ਪੰਜਾਬ ਦੇ ਤਿੰਨ ਨੌਜਵਾਨ ਆਪਣੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਆਸਟ੍ਰੇਲੀਆ ਗਏ ਸਨ। ਜਿਵੇਂ ਹੀ ਉਹ ਇਰਾਨ ਪਹੁੰਚਦੇ ਨੇ, ਉੱਥੇ ਪਾਕਿਸਤਾਨੀ ਡੋਂਕਰਾਂ ਦੇ ਵੱਲੋਂ ਉਹਨਾਂ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਤੇ ਬੜਾ ਹੀ ਦੁੱਖ ਭਰਿਆ ਸਮਾਂ ਸੀ ਤੇ ਹੁਣ ਇਰਾਨ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਰੈਸਕਿਊ ਕਰ ਲਿਆ ਗਿਆ। ਦਰਅਸਲ ਇਹਨਾਂ ਚੋਂ ਇੱਕ ਨੌਜਵਾਨ ਹੁਸ਼ਿਆਰਪੁਰ ਦੇ ਪਿੰਡ ਦੇ ਨਾਲ ਸੰਬੰਧਿਤ ਹੈ, ਜਿਸ ਦੇ ਪਰਿਵਾਰ ਨੂੰ ਜਿਵੇਂ ਹੀ ਇਸ ਖਬਰ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵਿੱਚ ਤਾਂ ਖੁਸ਼ੀ ਦੀ ਲਹਿਰ ਦੌੜ ਗਈ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਤਿੰਨੇ ਨੌਜਵਾਨ ਰੈਸਕਿਊ ਕੀਤੇ ਗਏ ਨੇ। ਅੰਮ੍ਰਿਤਪਾਲ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਉਸ ਦੀ ਮਾਤਾ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਕੱਲ ਅੰਮ੍ਰਿਤਪਾਲ ਦੀ ਇੱਕ ਫੋਨ ਕਾਲ ਆਈ ਸੀ, ਜਿਸ ਦੇ ਵਿੱਚ ਅੰਮ੍ਰਿਤਪਾਲ ਨੇ ਕਿਹਾ ਕਿ ਉਹ ਹੁਣ ਛੁੱਟ ਗਏ ਨੇ, ਉਹਨਾਂ ਨੂੰ ਪੈਸੇ ਪਾ ਦਿਓ, ਉਹਨਾਂ ਦੇ ਕੋਲ ਖਰਚੇ ਦੇ ਵੀ ਪੈਸੇ ਨਹੀਂ ਹੈ। ਪਰ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਲੱਗਿਆ ਕਿ ਸ਼ਾਇਦ ਡੌਂਕਰ ਹੀ ਫੋਨ ਕਰਵਾਉਂਦੇ ਹੋਣਗੇ, ਪਰ ਬਾਅਦ ਦੇ ਵਿੱਚ ਅੰਮ੍ਰਿਤਪਾਲ ਦੀ ਕੋਈ ਫੋਨ ਕਾਲ ਨਹੀਂ ਆਈ। ਅੰਮ੍ਰਿਤਪਾਲ ਦੇ ਘਰਦਿਆਂ ਨੇ ਮੀਡੀਆ ਦਾ ਤੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਦੇ ਯਤਨਾਂ ਸਦਕਾ ਹੁਣ ਤਿੰਨੋਂ ਨੌਜਵਾਨ ਸਹੀ ਸਲਾਮਤ ਆਪਣੇ ਘਰ ਮੁੜਨ ਵਾਲੇ ਨੇ।
ਸਾਨੂੰ ਵੀਡੀਓ ਵਾਲੇ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਕੋਈ ਅਖਬਾਰ ਪੜ੍ਹੀ, ਅਖਬਾਰ ਦੇ ਵਿੱਚ ਆਇਆ ਆ ਵੀ ਤੁਹਾਡੇ ਬੱਚੇ ਉੱਧਰ ਛੱਡ ਤੇ ਮੈਸੀ 'ਚ ਆ, ਸੈਂਟਰ ਦੇ ਵਿੱਚ ਆ।
ਅੱਛਾ ਜੀ। ਅੱਛਾ ਜੀ।
ਸੈਂਟਰ ਸਰਕਾਰ 'ਚ।
ਠੀਕ ਹੈ।
ਵੀ ਤੁਹਾਡੇ ਬੱਚੇ ਸੇਵ ਕਰ ਲਿਆ, ਠੀਕ ਠਾਕ ਆ।
ਓਕੇ।
ਤੇ ਸਾਨੂੰ ਮਾੜਾ ਜਿਹਾ ਅਹਿਸਾਸ ਹੋ ਗਿਆ ਵੀ ਸਾਡੇ ਬੱਚੇ ਠੀਕ ਆ ਹੁਣ।
ਕੋਈ ਹਲੇ ਗੱਲ ਤਾਂ ਨਹੀਂ ਕਰਵਾਈ ਕਿਸੇ ਨੇ ਤੁਹਾਡੇ?
ਸਾਡੀ ਗੱਲ ਨਹੀਂ ਬੱਚਿਆਂ ਨਾਲ ਕੋਈ ਵੀ ਹੋਈ ਹਲੇ ਤੱਕ ਵੀ।
ਓਕੇ।
ਸਾਨੂੰ ਇੰਨਾ ਹੀ ਅਹਿਸਾਸ ਬਹੁਤ ਵੀ ਸਾਨੂੰ ਪਤਾ ਖਬਰ 'ਚ ਲੱਗ ਗਿਆ ਵੀ ਮੀਡੀਆ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਬੱਚੇ ਉਧਰ ਸੈਂਟਰ ਸਰਕਾਰ ਨੇ ਆਪਣੇ ਐਂਟਰ 'ਚ ਕਰ ਲਿਆ ਮੈਸੀ ਨੇ।
ਤੇ ਠੀਕ ਹੈ ਜੀ।
ਸਾਨੂੰ ਇੰਨੀ ਬਹੁਤ ਖੁਸ਼ੀ ਹੋ ਗਈ ਆ।
ਓਕੇ।
ਮੀਡੀਆ ਵਾਲੇ ਦਾ ਬਹੁਤ ਧੰਨਵਾਦ ਕਰਦੇ, ਖੁਸ਼ੀ ਸ਼ੁਕਰੀਆ ਮਨਾਉਂਦੇ ਮੀਡੀਆ ਵਾਲੇ ਜਿਹਨੇ ਖ- ਸਰਕਾਰ 'ਚ ਉੱਧਰ ਸੈਂਟਰ 'ਚ ਗੱਲ ਪਹੁੰਚਾਈ ਆ।
ਠੀਕ। ਤੇ ਤੇ ਜਿਹੜੇ ਬੰਦੇ ਤੇ ਪਰਚਾ ਦਰਜ ਹੋਇਆ ਸੀਗਾ, ਉਹਦੇ ਨਾਲ ਵੀ ਕੋਈ ਤਾਲਮੇਲ ਹੋਇਆ ਹੁਣ ਉਦਣ ਦਾ ਕਿ ਨਹੀਂ?
ਨਹੀਂ ਸਾਡੇ ਬੱਚੇ ਉੱਧਰੋਂ ਆਣੇ ਨਹੀਂ ਸੀ। ਹਾਂਜੀ। ਨਹੀਂ, ਕੋਈ ਨਹੀਂ, ਕੋਈ ਗੱਲਬਾਤ ਉਹਨੇ ਫੋਨ ਫਾਨ ਆਪਣੇ ਬੰਦ ਕਰ ਲਿਆ, ਸਾਰੇ ਹੀ ਗੱਲ ਕਰ ਲਏ ਬੰਦ।
ਬੰਦ ਕਰ ਲਏ।
ਹਾਂਜੀ।
ਤੇ ਹੁਣ ਤੁਹਾਨੂੰ ਮਤਲਬ ਪਰਿਵਾਰ 'ਚ ਤਾਂ ਖੁ- ਖੁਸ਼ੀ ਹੈਗੀ ਆ, ਹੁਣ ਕਦੋਂ ਤੱਕ ਉਮੀਦ ਹੈ ਕਿ ਵਾਪਸ ਆਉਣ ਦੀ? ਕੋਈ ਲੱਗਦਾ ਹੈ ਕੋਈ ਕਿਸੇ ਨੇ ਸੰਪਰਕ ਕੀਤਾ?
ਹਲੇ ਸਾਡੇ ਬ- ਸਾਡੇ ਬੱਚਿਆਂ ਨਾਲ ਹਲੇ ਗੱਲ ਵੀ ਨਹੀਂ ਹੋਈ ਹੈਗੀ ਆ ਹਲੇ। ਚਲੋ ਆ ਜਾਓਗੇ, ਹੋਰ ਦੋ ਚਾਰ ਦਿਨ ਲੱਗ ਜਾਊ, ਹਫ਼ਤਾ ਲੱਗ ਜਾਊ। ਸਾਨੂੰ ਸਾਹਸ ਹੋ ਗਿਆ ਵੀ ਸਾਡੇ ਬੱਚੇ ਠੀਕ ਠਾਕ ਸੇਵ ਆ। ਸਾਡੇ ਬੱਚੇ ਜਿਹੜੇ ਸਾਡੇ ਮਨ ਦਾ ਧੁੜਕੂ ਸੀ, ਟੈਨਸ਼ਨ ਸਾਡੀ ਥੋੜ੍ਹੀ ਜਿਹੀ ਫਰੀ ਹੋ ਗਈ ਆ ਵੀ ਬਾਕੀ ਸਾਡੇ ਬੱਚਿਆਂ ਨਾਲ ਗੱਲ ਹੋ ਜਾਊ ਤੇ ਸਾਨੂੰ ਜ਼ਿਆਦਾ ਹੋ ਜਾਊਗਾ ਮਾੜਾ ਜਿਹਾ ਵੀ ਠੀਕ ਆ, ਸਾਡੇ ਬੱਚੇ ਸੇਵ ਆ।
ਅੱਛਾ ਚਲੋ ਇਹ ਤਾਂ ਠੀਕ ਆ, ਹੁਣ ਕਿਆ ਦੁਬਾਰਾ ਵੀ ਆਪਾਂ ਭੇਜਣ ਬਾਰੇ ਸੋਚਾਂਗੇ ਕਿ ਦੁਬਾਰਾ ਇਸੇ ਤਰ੍ਹਾਂ ਭੇਜੀਏ ਡੋਂਕੀ ਰਾਹੀਂ?
ਨਹੀਂ, ਅਸੀਂ ਇਸ ਡੌਂਕੀ ਦਾ ਤਾਂ ਭੇਜਿਆ, ਸਾਡੀ ਡਾਇਰੈਕਟ ਹੀ ਗੱਲ ਏਜੰਟ ਨਾਲ ਹੋਈ ਸੀਗੀ।
ਅੱਛਾ ਜੀ।
ਇੱਕ ਨੰਬਰ 'ਚ ਹੋਈ ਸੀ।
ਠੀਕ ਹੈ।
ਏਜੰਟ ਨੇ ਧੋਖਾ ਸਾਡੇ ਨਾਲ ਕੀਤਾ ਆ।
ਨਹੀਂ ਕਿਹਾ ਜੇ ਦੁਬਾਰਾ ਇੱਕ ਨੰਬਰ 'ਚ ਕੋਈ ਤੁਹਾਨੂੰ ਕਵੇ ਕਿ ਜਾਣ ਨੂੰ, ਫਿਰ ਤੁਸੀਂ ਤਿਆਰ ਹੋਵੋਗੇ ਕਿ ਨਹੀਂ? ਤਾਂ ਹੱਥ ਖੜੇ ਕਰਤੇ ਹੋ।
ਅਸੀਂ ਕੋਈ ਏਜੰਟ ਕੋਈ ਚੱਜ ਦਾ ਹੋਊਗਾ ਦੇਖਾਂਗੇ, ਨਹੀਂ ਅਸੀਂ ਗੱਲ ਨਹੀਂ ਕਰਨੀ। ਇੱਧਰ ਹੀ ਕੋਈ ਨਿਆਣੇ ਦਾ ਕਾਰੋਬਾਰ ਜਸਪਾਲ ਦਾ, ਕੋਈ ਦੁਕਾਨ ਦਕੂਨ ਕੋਈ ਕੰਮ ਕਰ ਦੇਣਾ, ਇੱਧਰ ਹੀ ਕਰ- ਕਰੂਗਾ ਰੋਟੀ, ਆਪਣੇ ਬੱਚੇ ਪਾਲੂਗਾ, ਰੋਟੀ ਗੁਜ਼ਾਰ ਜੁਗਾੜ ਤਾਂ ਕਰੂਗਾ ਆਪਣਾ।
ਚਲੋ ਠੀਕ।
ਬਾਹਰਾਂ 'ਚ ਤਾਂ ਹੈ ਨਹੀਂ ਕੁਛ ਵੀ ਹੁਣ।
ਠੀਕ ਹੈ, ਚਲੋ।